ਮੈਂ ਸੁਦੇਸ਼ ਕੁਮਾਰੀ, ਜ਼ਿਲ੍ਹਾ ਰੂਪਨਗਰ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦਾ ਆਪਣਾ ਹਲਕਾ ਹੈ, ਜਿਹਦੇ ਛਤਰ ਛਾਇਆ 'ਚ ਅਸੀਂ ਆਪਣੇ ਹਲਕੇ ਦੇ ਲੋਕ ਬਹੁਤ ਜ਼ਿਆਦਾ ਖੁਸ਼ ਹਾਂ। ਸੀਐਮ ਸਾਹਿਬ, ਮੈਂ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਭਰਾ ਹਰਜੋਤ ਸਿੰਘ ਬੈਂਸ ਨੂੰ ਸਿੱਖਿਆ ਦਾ ਇਹ ਕੰਮ ਦੇ ਕੇ, ਢਾਂਚੇ ਦਾ ਸਾਨੂੰ ਜ਼ਿੰਮੇਵਾਰੀ ਦੇ ਕੇ ਸਾਡਾ ਬਹੁਤ ਮਾਣ ਵਧਾਇਆ ਹੈ ਜੀ। ਔਰ ਅਸੀਂ ਸਰ ਤੁਹਾਡੀ ਰਹਿਨੁਮਾਈ ਦੇ ਵਿੱਚ ਤਿੰਨ ਭੈਣਾਂ ਐਸੋਸੀਏਟ ਟੀਚਰ ਹੋਈਆਂ ਤੇ ਪੱਕੀਆਂ ਹੋਈਆਂ ਤੁਹਾਡੀ ਸਰਕਾਰ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਸਰ, ਅਸੀਂ ਪੰਜ ਭੈਣਾਂ ਏ, ਸਰਕਾਰੀ ਸਕੂਲਾਂ 'ਚ ਪੜ੍ਹੀਆਂ ਤੇ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੀਆਂ ਸਰ। ਚੌਥੀ ਭੈਣ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਆਂਗਣਵਾੜੀ ਵਰਕਰ ਦਾ ਨਿਯੁਕਤੀ ਪੱਤਰ ਦਿੱਤਾ ਸੀ, ਚਾਰ ਭੈਣਾਂ ਨੌਕਰੀ 'ਚ ਆਈਆਂ ਜੀ। ਤੇ ਹੁਣ ਅਸੀਂ ਦੋ ਭੈਣਾਂ ਸਰ ETT 2364 ਭਰਤੀ ਵਿੱਚ ਸਿਲੈਕਟਡ ਹੋਈਆਂ। ਮੇਰੀ ਸਿਸਟਰ ਵੀ ਆਈ ਹੋਈ ਸੁਰੇਸ਼ ਵਾਲਾ ਇੱਥੇ ਸਰ। ਸਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਮੰਤਰੀ ਸਾਹਿਬ ਦਾ, ਸਿੱਖਿਆ ਦਾ ਮਹਿਕਮਾ ਔਰ ਸਿੱਖਿਆ ਦਾ ਜੋ ਸੁਧਾਰ ਹੋਇਆ ਹੈ ਸਾਡੇ ਸਕੂਲਾਂ ਦਾ। ਆਪਾਂ ਹੁਣ ਨਵੇਂ ਸਕੂਲਾਂ ਤੇ ਜਾ ਰਹੇ ਤੇ ਤੁਸੀਂ ਸਾਰੇ ਦੇਖਣਗੇ ਕਿ ਸਕੂਲ ਕਿੰਨੇ ਵਧੀਆ ਬਣ ਚੁੱਕੇ ਹਨ। ਸਰ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਨੱਕਿਆਂ ਵਿਖੇ ਪੜ੍ਹਾਉਂਦੀ ਹਾਂ ਜੀ। ਮੇਰਾ ਸਕੂਲ ਜਦ ਮਰਜ਼ੀ ਰੋਡ ਤੇ ਆ ਕੇ ਕੋਈ ਵੀ ਚੈੱਕ ਕਰ ਲਵੇ, ਸਭ ਤੋਂ ਵਧੀਆ ਮੇਰਾ ਸਕੂਲ ਹੈ ਕੀਰਤਪੁਰ ਸਾਹਿਬ।
Thank you.
ਧੰਨਵਾਦ ਜੀ।
ਵਾਹ ਵਾਹ, ਧੰਨਵਾਦ।